ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਗਏ ਹੋ GURUHARSAHAI LIVE ਨਾਲ ਤੇ ਲਾਈਵ ਅਪਡੇਟ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਫਲਾਈਓਵਰ ਦੇ ਕੋਲ ਮੱਛੀ ਮਾਰਕੀਟ ਦੇ ਨਜ਼ਦੀਕ ਖੜੇ ਸੀਗੇ। ਅਵਾਰਾ ਪਸ਼ੂਆਂ ਦਾ ਤੁਹਾਨੂੰ ਹਾਲ ਦਿਖਾ ਰਿਹਾ ਜੀ, ਕਿੱਦਾਂ ਅਵਾਰਾ ਪਸ਼ੂਆਂ ਦਾ ਤਾਂਡਵ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਕੁਝ ਸਮਾਜ ਸੇਵੀ ਲੋਕ ਵੀ ਇੱਥੇ ਪਹੁੰਚੇ ਹੋਏ ਨੇ। ਹਾਂਜੀ ਜਗਮੋਹਨ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅਵਾਰਾ ਪਸ਼ੂ ਇੱਥੇ ਆ ਰਹੇ ਨੇ ਜੀ, ਕਿਹੋ ਜੀ ਸਥਿਤੀ ਹੋ ਰਹੀ ਹੈ ਜੀ?
ਬਾਈ ਬਾਈ ਜੀ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਪਿੰਡ ਨੂੰ ਜਾ ਰਹੇ ਸੀਗੇ ਤੇ ਇਹ ਸੀਗਾ ਵੀ ਕੋਈ ਐਕਸੀਡੈਂਟ ਦੇ ਨਾਲ ਨਾ ਕੋਈ ਮਾਰਿਆ ਜਾਵੇ ਜਾਂ ਕਿਸੇ ਦੇ ਸੱਟ ਫੇਟ ਨਾ ਵੱਜੇ। ਜਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਹ ਵੇਖ ਲਓ ਰੋਡ ਨੂੰ, ਉਧਰ ਕੈਮਰਾ ਘੁਮਾ ਕੇ ਵੇਖੋ, ਕੈਮਰਾ ਘੁਮਾ ਕੇ ਵੇਖੋ ਆ ਕੀ ਹਾਲ ਬਣਿਆ ਹੋਇਆ। ਦੇਖੋ ਰੋਡ ਦੇ ਉੱਤੇ ਕੀ ਰੋਡ ਦੇ ਉੱਤੇ ਕੀ ਹਾਲ ਆ, ਇਹ ਆਪ ਤੁਸੀਂ ਦੇਖ ਸਕਦੇ ਹੋ ਇੱਥੇ।
ਜੀ ਜੀ।
ਅਸੀਂ ਵੀ ਇੱਥੋਂ ਨਿੱਤ ਬਈ, ਇੱਥੇ ਨਾ ਹੀ ਕੋਈ ਚੌਂਕ ਆ ਨਾ ਕੁਛ ਆ, ਇੱਥੇ ਪਾਓ ਬਾਰਾਂ ਪਸ਼ੂ ਵੇਖ ਲਓ ਕਿੰਨੇ ਆ ਤੇ ਬੁਰਾ ਹਾਲ ਆ। ਜਦੋਂ ਵੀ ਲੰਘਦੇ ਟੱਪਦੇ ਆ, ਔਰ ਦੋ ਦਿਨ ਹੋ ਗਏ ਲਗਾਤਾਰ ਪਸ਼ੂ ਮਰਦੇ ਇੱਥੇ, ਦੋ ਦਿਨ ਹੋ ਗਏ ਲਗਾਤਾਰ ਰੋਜ਼।
ਹਾਂਜੀ ਬਾਈ ਜੀ, ਅਸੀਂ ਵੀ ਦੇਖਿਆ ਫਲਾਈਓਵਰ ਤੇ ਅਹ, ਜਿਹੜੀ ਇਹ ਅਵਾਰਾ ਪਸ਼ੂ ਨੇ ਉਹ ਮਰੇ ਹੋਏ ਦਿਖਾਈ ਦਿੱਤੇ ਸੀਗੇ ਜੀ।
ਹਾਂਜੀ, ਦੋ
ਤੇ ਤੁਹਾਨੂੰ ਨਹੀਂ ਲੱਗਦਾ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਬਣੇ ਹੋਏ ਨੇ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ?
ਬਿਲਕੁਲ ਬਿਲਕੁਲ, ਸਾਡੇ ਪਿੰਡਾਂ ਵੱਲੋਂ ਬਾਈ ਜੀ ਜਿਹੜੇ ਜ਼ਿਮੀਂਦਾਰ ਮਤਲਬ ਘਰਾਣੇ ਨਾਲ ਸੰਬੰਧ ਆ, ਆਪਣੇ ਜ਼ਿਮੀਂਦਾਰ ਆ ਜਿੰਨੇ ਵੀ ਪਿੰਡਾਂ 'ਚ ਆ, ਜਦੋਂ ਵੀ ਆਪਣਾ ਅ, ਤੂੜੀ ਦੀ ਲੋੜ ਹੁੰਦੀ ਹੈ ਤੂੜੀ ਦੇ ਕੇ ਜਾਂਦੇ ਆ। ਅ, ਹਰੇਕ ਥਾਂ ਤੇ ਇਹਨਾਂ ਨੇ ਗੱਲੇ ਲਾਏ ਵੇ ਆ ਦੁਕਾਨਾਂ ਦੇ ਉੱਤੇ, ਕਿਸੇ ਗੱਲ ਦੀ ਗਊਸ਼ਾਲਾ ਨੂੰ ਘਾਟ ਨਹੀਂ ਗੀ। ਤੇ ਆਹ ਦੇਖ ਲਓ ਸਰ, ਤੁਹਾਡੇ ਸਾਹਮਣੇ ਆ ਵੀ ਕੀ।
ਜਗਮੋਹਨ ਜੀ, ਬੜੀ ਵੱਡੀ ਗੱਲ ਤੁਸੀਂ ਕਰ ਦਿੱਤੀ ਵੀ ਪਿੰਡਾਂ ਵਾਲੇ ਵੀ ਤੂੜੀ ਦੀ ਸੇਵਾ ਦੇ ਕੇ ਜਾਂਦੇ ਆ, ਹਨਾ ਜੀ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਮੈਨੂੰ ਵੀ ਪਤਾ ਭਾਜੀ, ਦੇ ਕੇ ਜਾਂਦੇ।
ਅ- ਆਪਣੇ ਆਪਣੇ ਕੋਲ ਬਾਈ ਜੀ ਬਾਈ ਜੀ ਆਪਣੇ ਕੋਲ ਪੰਜ ਸਾਲ ਦਾ ਵਿਦ ਰਿਕਾਰਡ ਆ ਪਰਚੀਆਂ, ਆਪਣੇ ਕੋਲ ਆਪਣੇ ਕੋਲ ਪਰਚੀਆਂ ਵਿਦ ਰਿਕਾਰਡ ਆ ਕਿ ਅਸੀਂ ਫ੍ਰੀ ਇੱਥੇ ਤੂੜੀ ਲਾ ਕੇ ਜਾਂਦੇ ਆ।
ਹਾਂਜੀ ਹਾਂਜੀ। ਜੀ ਜੀ ਜੀ। ਹੂੰ ਹੂੰ।
ਮਤਲਬ ਵੀ ਸਾਡੇ ਪਿੰਡਾਂ ਤੋਂ ਜਿੰਨੇ ਵੀ ਹੈਗਾ, ਚਲੋ ਆਪਾਂ ਤਾਂ ਲਾ ਕੇ ਜਾਂਦੇ ਹਾਂ, ਹੋਰ ਵੀ ਝੰਡੂ ਵਾਲਾ ਹੋ ਗਿਆ, ਕਾਹਨ ਸਿੰਘ ਵਾਲਾ ਹੋ ਗਿਆ, ਸਰੂਪ ਸਿੰਘ ਵਾਲਾ ਹੋ ਗਿਆ, ਜਿੰਨੇ ਵੀ ਇੱਧਰ ਪਿੰਡਾਂ ਨਦਾਨਾ ਹੋ ਗਿਆ, ਸਾਰੇ ਸਾਰੇ ਫ੍ਰੀ ਮਤਲਬ ਤੂੜੀ ਲਾ ਕੇ ਜਾਂਦੇ ਆ, ਫ੍ਰੀ ਤੂੜੀ ਲਾ ਕੇ ਜਾਂਦੇ ਆ।
ਬਿਲਕੁਲ ਜੀ।
ਤੁਸੀਂ ਇਹ ਹਿਸਾਬ ਲਓ ਪਿੰਡਾਂ ਦਾ ਜਿਹੜਾ ਸਹਿਯੋਗ ਆ ਉਹ ਤਾਂ ਅਲੱਗ ਆ ਨਾ।
ਹੂੰ ਹੂੰ।
ਤੇ ਤੁਸੀਂ ਇਹ ਦੇਖੋ ਵੀ ਇੱਥੇ ਇੱਕ, ਅਹ, ਗਊ ਟੈਕਸ ਹਰੇਕ ਥਾਂ ਤੇ ਲੱਗ ਰਿਹਾ ਤੇ ਆਹ ਗਊਆਂ ਦਾ ਤੁਸੀਂ ਹਾਲ ਦੇਖ ਲਓ ਵੀ ਕੀ ਆ।
ਲੱਗ ਰਿਹਾ ਬਾਈ ਜੀ।
ਤੁਸੀਂ ਇਹ ਦੇਖ ਲਓ ਵੀ ਇੱਥੇ ਗਊਆਂ ਦਾ ਹਾਲ ਕੀ ਹੋ ਰਿਹਾ ਵੀ ਥਾਂ ਥਾਂ ਤੇ ਆਹ ਦੇਖ ਲਓ ਵੀ ਕੱਲ੍ਹ ਦੀਆਂ ਦੋ ਗਊਆਂ ਦੀ ਡੈਥ ਹੋ ਚੁੱਕੀ ਆ, ਠੀਕ ਆ।
ਬਿਲਕੁਲ ਜੀ।
ਤੇ ਆਹ ਆਹ ਤੁਹਾਡੇ ਸਾਹਮਣੇ ਹੀ ਆ ਹੁਣ ਵੀ ਆਪਣੇ, ਮੈਂ ਇਸੇ ਕਰਕੇ ਇਹਨਾਂ ਨੂੰ ਸਾਈਡ ਤੇ ਕਰ ਰਿਹਾ ਸੀਗਾ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਜੇ। ਆਹ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਆ।
ਨਹੀਂ ਜਗਮੋਹਨ ਜੀ, ਮੈਂ ਤੁਹਾਨੂੰ ਦੇਖ ਕੇ ਤਾਂ ਹੀ ਲਾਈਵ ਕੀਤਾ ਸੀ ਵੀ ਮੈਨੂੰ ਲੱਗਿਆ ਵੀ ਸਮਾਜ ਸੇਵੀ ਕੋਈ ਆਇਆ ਫਲਾਈਓਵਰ ਦੇ ਨਜ਼ਦੀਕ ਵੀ ਅਵਾਰਾ ਗਾਵਾਂ ਨੂੰ ਬਚਾਉਣ ਵਾਸਤੇ।
ਚਲੋ ਬਾਈ ਜੀ ਆਪ ਆਪ ਨਹੀਂ ਚਲੋ
ਤੁਸੀਂ ਵੀ ਜ਼ਿੰਮੇਵਾਰ ਇਨਸਾਨ ਹੋ, ਬੜਾ ਵਧੀਆ ਭਾਜੀ ਤੁਹਾਡਾ ਉਪਰਾਲਾ ਹੈਗਾ
ਬਾਈ ਜੀ, ਮੈਂ ਤਾਂ ਐ ਨਾ ਪਿੰਡੋਂ ਲੰਘ ਰਿਹਾ ਸੀਗਾ ਤੇ ਆਹ ਵੇਖੇ ਦਸ ਪੰਦਰਾਂ ਪਸ਼ੂ ਵੇਖੇ ਫਲਾਈਓਵਰ ਤੇ, ਕਦੇ ਕੋਈ ਗੱਡੀ ਰੋਕਦੀ ਹੈ, ਕੋਈ ਮੋਟਰਸਾਈਕਲ ਰੋਕਦਾ, ਤੇ ਮੈਂ ਆਪ ਅਹ, ਡਿੱਗਦਾ ਡਿੱਗਦਾ ਬਚਿਆ।
ਜੀ।
ਤੇ ਮੈਂ ਕਿਹਾ ਵੀ ਇਹਨਾਂ ਨੂੰ ਚਲੋ ਕੋਈ ਸਾਈਡ ਤੇ ਨਹੀਂ ਕਰਦਾ, ਮੈਂ ਕਿਹਾ ਸਾਈਡ ਤੇ ਕਰ ਦਈਏ ਵੀ ਨਾ ਇਹਨਾਂ ਦੇ ਗਲ 'ਚ ਰੀਬਨ ਮਤਲਬ ਮਤਲਬ ਹੈਗੇ ਆ ਲਾਈਟ ਵਾਲੇ ਹਨਾ, ਰਿਫਲੈਕਟਰ ਕਹਿ ਸਕਦੇ ਆ ਆਪਾਂ, ਲਾਈਟ ਵਾਲੇ ਰਿਫਲੈਕਟਰ, ਨਾ ਕੁਝ ਵੀ ਕਿਸੇ ਪਾਸੋਂ ਬਈ ਕੋਈ ਸਹੂਲਤ ਹੀ ਨਹੀਂ ਕੁੱਲ ਮਿਲਾ ਕੇ, ਠੀਕ ਆ।
ਰਿਫਲੈਕਟਰ ਜੀ। ਜੀ ਜੀ।
ਤੇ ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਕੀ ਬਣੀ ਜਾਂਦਾ। ਆਹ ਦੇਖ ਲਓ, ਗੱਡੀਆਂ ਦੀਆਂ ਬ੍ਰੇਕਾਂ ਵੱਜੀ ਜਾਂਦੀਆਂ, ਬੁਰੇ ਹਾਲ ਆ ਇਹਨਾਂ ਦਾ। ਜਿਹੜੇ ਬੇਜ਼ੁਬਾਨ ਪਸ਼ੂ ਆ, ਇਹਨਾਂ ਦਾ ਕੌਣ ਜ਼ਿੰਮੇਵਾਰ ਆ?
ਜਗਮੋਹਨ ਜੀ, ਤੁਹਾਨੂੰ ਨੀ ਲੱਗਦਾ ਵੀ ਸਾਂਝੀ ਮਾਂ ਨੂੰ ਕੋਈ ਨਹੀਂ ਰੋਂਦਾ, ਹਨਾ ਜੀ?
ਬਿਲਕੁਲ ਬਾਈ ਜੀ, ਬਿਲਕੁਲ ਆ, ਬਿਲਕੁਲ ਇਹੀ ਆ। ਇਹ ਸਾਂਝੀ ਮਾਂ ਨੂੰ ਕੋਈ ਨਹੀਂ ਰੋਂਦਾ ਬਾਈ ਜੀ। ਇਹ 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 ਜਿਹੜੇ ਅਹ, ਅਵਾਰਾ ਪਸ਼ੂ ਆਪਾਂ ਕਹਿ ਦਿੰਨੇ ਆ, ਵੈਸੇ ਆਪਾਂ ਕਹਿ ਦਿੰਨੇ ਆ ਅਹ, ਆਪਣੀ ਗਊ ਮਾਤਾ, ਹਨਾ, ਗਊ ਮਾਤਾ ਕਹਿ ਦਿੰਨੇ ਆ, ਪਰ ਇਹ ਇਹ ਜਿਹੜੇ ਜੀਵ ਆ, ਇਹਨਾਂ ਨੂੰ ਕਿਹੜਾ ਕੋਈ ਪਤਾ ਜਾਂ ਕੁਝ ਵੀ ਆ ਹਨਾ।
ਹਾਂਜੀ
ਇਨਸਾਨ ਤਾਂ ਸਾਈਡ ਤੇ ਹੋ ਜਾਂਦਾ, ਬਚਣ ਦੀ ਕੋਸ਼ਿਸ਼ ਕਰਦਾ, ਇਹਨਾਂ ਨੂੰ ਕਿਹੜਾ ਕੋਈ ਪਤਾ ਵੀ ਅਸੀਂ ਕਿਸ ਤਰ੍ਹਾਂ ਬਚਣਾ, ਕਿਸ ਤਰ੍ਹਾਂ ਨਹੀਂ ਬਚਣਾ। ਇਹ ਤਾਂ ਵਿਚਾਰੇ ਬੇਜ਼ੁਬਾਨ ਆ, ਠੀਕ ਹੈ। ਜੇ ਇਹਨਾਂ ਨੂੰ ਬਚਾ ਲਾਂਗੇ ਤਾਂ ਬਚ ਜਾਣਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਹੋਈ ਹੈ।
ਬਿਲਕੁਲ ਜੀ, ਬੜੀ ਵੱਡੀ ਜਗਮੋਹਨ ਜੀ ਨੇ ਗੱਲ ਕੀਤੀ ਹੈ ਵੀ ਆਪਾਂ ਗਊ ਮਾਤਾ ਕਹੀਗਾ, ਪਰ ਗਊ ਮਾਤਾ ਨਾਲ ਜੇ ਇਸ ਤਰ੍ਹਾਂ ਮੇਰੇ ਗੁਰੂ ਹਰਸਹਾਏ, ਮੇਰਾ ਸ਼ਹਿਰ ਨਗੀਨਾ, ਤੇ ਆਹ ਦੇਖ ਲਓ ਜੀ, ਜਦੋਂ ਗਊਆਂ ਇੱਥੇ ਖੜ ਜਾਣ ਫਲਾਈਓਵਰ ਦੇ ਉੱਪਰ ਤੇ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਸਕਦੇ ਨੇ। ਆਹ ਦੇਖੋ ਜੀ, ਆਹ ਗਊਆਂ ਵੀ ਲੜ ਰਹੀਆਂ ਨੇ, ਦੋ ਲਾਲ ਰੰਗ ਦੀਆਂ ਗਊਆਂ ਹੈਗੀਆਂ ਨੇ ਤੇ ਇੱਕ ਆਹ ਛੋਟਾ ਜਿਹਾ ਬਛੇਰਾ ਖੜਿਆ ਜੀ, ਤੇ ਪਿੱਛੇ ਆ ਵੀ ਗਊਆਂ ਖੜੀਆਂ ਹੋਈਆਂ ਨੇ ਜੀ। ਉਹ ਬੜਾ ਹੀ ਮਨ ਦੁੱਖ ਹੁੰਦਾ ਹੈ ਵੀ ਇਸ ਚੀਜ਼ ਨੂੰ ਦੇਖ ਕੇ ਵੀ ਆਪਾਂ ਜਿਨ੍ਹਾਂ ਲਈ ਅਨੁਦਾਨ ਮੰਗਦੇ ਆ ਸਰਕਾਰਾਂ ਤੋਂ ਵੀ ਸਰਕਾਰ ਗਊ ਮਾਤਾ ਨੂੰ ਅਨੁਦਾਨ ਦੇਵੇ, ਸਰਕਾਰਾਂ ਦੇ ਵੀ ਰਹੀਆਂ ਨੇ, ਪਰ ਕਿਤੇ ਨਾ ਕਿਤੇ ਦੇਖੋ ਇਹ ਜਿਹੜੇ ਮੈਂ ਤਾਂ ਕਹੂੰਗਾ ਜਿਹੜੇ ਸਮਾਜ ਸੇਵੀ ਹੈਗੇ ਨੇ ਬਾਈ ਜੀ, ਪਲੀਜ਼ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਫਲਾਈਓਵਰ ਜਦੋਂ ਆਪਾਂ ਉਤਰਦੇ ਉਤਰਦੇ ਹਾਂ, ਗੋਲੂ ਕਾ ਮੋੜ ਨੂੰ ਜਾਂਦੇ ਹਾਂ, ਤੇ ਆਹ ਮੱਛੀ ਮਾਰਕੀਟ ਹੈ ਜੀ। ਮੈਂ ਤੁਹਾਨੂੰ ਸਾਰੀ ਮਾਰਕੀਟ ਵੀ ਦਿਖਾ ਦਿੰਦਾ ਜੀ। ਇੱਧਰ ਮਾਰਕੀਟ ਬੰਦ ਹੈ, ਉਹ ਠੇਕਾ ਜ਼ਰੂਰ ਖੁੱਲਿਆ ਹੋਇਆ ਹੈ ਔਰ ਇੱਥੇ ਹੀ ਬੜਾ ਤਾਂਡਵ ਵੇਖਣ ਨੂੰ ਮਿਲ ਰਿਹਾ। ਔਰ ਨੀਚੇ ਇਸ ਇਸ ਸਾਈਡ ਮੈਂ ਤੁਹਾਨੂੰ ਦਿਖਾ ਦੇਣਾ ਜੀ, ਗਊਸ਼ਾਲਾ ਇਸ ਸਾਈਡ ਤੇ ਹੈ ਜੀ, ਆਹ ਵਾਲੀ ਸਾਈਡ ਤੇ ਗਊਸ਼ਾਲਾ ਹੈ, ਸਾਹਮਣੇ ਜਾ ਕੇ ਗਊਸ਼ਾਲਾ ਹੈਗੀ ਹੈ, ਪਰ ਉੱਥੇ ਏਕਮ ਨਰਸਿੰਗ ਹੋਮ ਹੈ। ਅੱਜ ਮੈਨੂੰ ਉੱਥੋਂ ਦੀ ਇੱਕ ਵੀਡੀਓ ਆਈ ਸੀਗੀ, ਫੋਟੋ ਵੀ ਉੱਥੋਂ ਦੀ ਮੇਰੇ ਉਹਨਾਂ ਨੇ ਸ਼ੇਅਰ ਕੀਤੀਆਂ ਨੇ। ਬਾਈ ਜੀ ਦੇਖੋ, ਅਸੀਂ ਮਾਰਕੀਟ ਵਾਲੇ ਬੜੇ ਪਰੇਸ਼ਾਨ ਤੇ ਸੁਧਾਰ ਕਰਨ ਦੀ ਜ਼ਰੂਰਤ ਹੈ ਬਾਈ ਜੀ। ਜਿਹੜੇ ਵੀ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਨੇ, ਪਲੀਜ਼ ਬਾਈ ਜੀ ਗਊ ਮਾਤਾ ਦੀ ਰੱਖਿਆ ਕਰੋ, ਤੁਹਾਡਾ ਵੀ ਕਰਤੱਵ ਬਣਦਾ ਹੈ, ਤੁਸੀਂ ਜ਼ਿੰਮੇਵਾਰ ਇਨਸਾਨ ਹੋ। ਸਰਕਾਰ ਬਹੁਤ ਕੁਝ ਅਨੁਦਾਨ ਦਿੰਦੀ ਹੈ ਇਸ ਚੀਜ਼ ਦਾ, ਤੇ ਵਾਰ-ਵਾਰ ਮੈਂ ਤੁਹਾਨੂੰ ਇੱਕੋ ਹੀ ਰਿਕੁਐਸਟ ਕਰ ਰਿਹਾ ਬਾਈ ਜੀ, ਪਲੀਜ਼ ਗਊ ਮਾਤਾ ਦੇ ਨਾਂ ਤੇ ਆਪਾਂ ਕਹਿੰਦੇ ਹਾਂ ਲੋਕਾਂ ਨੂੰ ਵੀ ਵੀ ਸਾਡੀ ਗਊ ਮਾਤਾ ਹੈਗੀ, ਪਰ ਗਊ ਮਾਤਾ ਐਦਾਂ ਸੜਕਾਂ ਤੇ ਗਲੀਆਂ ਵਿੱਚ ਨਾ ਰੁਲੇ ਜੀ। ਆਹ ਦੇਖੋ ਜੀ, ਔਰ ਦੋ ਦਿਨ ਪਹਿਲਾਂ ਸਾਹਮਣੇ ਜਿੱਥੇ ਲਾਈਟ ਆ ਰਹੀ ਹੈ, ਇੱਥੇ ਵੀ ਡੈੱਡ ਬੋਡੀ ਮਿਲੀ ਹੈ ਗਊ ਮਾਤਾ ਦੀ ਜੀ। ਆ ਬਾਈ ਜੀ ਬੜਾ ਮੁਸ਼ਕਲ ਬਚਿਆ, ਸੈਂਟਰ ਵਿੱਚੋਂ ਗੱਡੀ ਕੱਢੀ ਉਹਨਾਂ ਨੇ ਤੇ ਮੋਟਰਸਾਈਕਲ ਬਾਈ ਜੀ ਨੇ ਕੱਢਿਆ ਜੀ। ਜੁੜੇ ਰਹੋ GURUHARSAHAI LIVE ਨਾਲ, ਮੈਂ ਤੁਹਾਡਾ ਆਪਣਾ ਪੱਤਰਕਾਰ ਗੁਰਮੀਤ ਸਿੰਘ, GURUHARSAHAI LIVE।